ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੇ ਪ੍ਰਭੂ ਪਰਮਾਤਮਾ, ਮੈਂ ਤੇਰੇ ਤੋਂ ਦੂਰ ਨਹੀਂ ਹੋ ਸਕਦਾ, ਤੂੰ ਮੇਰੇ ਤੋਂ ਦੂਰ ਨਹੀਂ ਹੋ ਸਕਦਾ। ਇੱਕ ਭਾਵਨਾ ਨਾਲ ਆਪਾਂ ਇਹ ਬਚਨ ਜ਼ਰੂਰ ਕਹਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਸਾਡੇ ਲਈ ਰੱਬ, ਕਿਉਂਕਿ ਉਹ ਜੋਤ ਹੈ, ਜੋਤ ਰੂਪ ਹਰਿ ਆਪ ਗੁਰੂ ਨਾਨਕ, ਉਹ ਜੋਤ ਹੈ। ਜਿਹਨੂੰ ਭੱਟ ਸਾਹਿਬਾਨ ਨੇ ਜ਼ਿਕਰ ਵੀ ਕੀਤਾ ਹੈ, ਗੁਰੂ ਅਮਰਦਾਸ ਜੀ ਦੀ ਸਿਫਤ ਸਲਾਹ ਕਰਦੇ ਹਾਂ, ਸਵਈਆਂ 'ਚ ਇੱਕ ਬਚਨ ਇਹ ਵੀ ਹੈ ਕਿ ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇਹ ਬਚਨ ਵੀ ਭੱਟ ਸਾਹਿਬ ਨੇ ਕੀਤਾ। ਗੁਰੂ ਅਮਰਦਾਸ ਜੀ ਦੀ ਸਿਫਤ ਸਲਾਹ ਕਰਦੇ ਆ ਬਚਨ ਕੀਤਾ ਭੱਟ ਸਾਹਿਬ ਕਿ ਆਪ ਨਰੈਣ ਕਲਾ ਧਾਰ ਕੇ ਆ ਗਿਆ ਸੰਸਾਰ ਵਿੱਚ, ਉਹ ਨਿਰੰਕਾਰ ਹੈ ਪਰ ਉਹਨੇ ਆਕਾਰ ਬਣਾ ਲਿਆ। ਇੱਕ ਭਾਵਨਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਪ੍ਰਭੂ ਪਰਮਾਤਮਾ, ਮੈਂ ਤੇਰੇ ਤੋਂ ਦੂਰ ਨਹੀਂ ਹੋ ਸਕਦਾ, ਤੂੰ ਮੇਰੇ ਤੋਂ ਦੂਰ ਨਹੀਂ ਹੋ ਸਕਦਾ। ਮੈਂ ਜਿੱਥੇ ਵੀ ਵੇਖਦਾ ਜਾਂ ਜਿੱਥੇ ਵੀ ਜਾਂਦਾ ਹੈ, ਤੂੰ ਮੇਰੇ ਨਾਲ ਹੈ ਤੇ ਤੂੰ ਮੈਨੂੰ ਨਜ਼ਰ ਹੀ ਆਉਂਦਾ ਹੈ। ਤੂੰ ਹਰ ਇੱਕ ਥਾਂ ਤੇ ਨਜ਼ਰ ਆਉਂਦਾ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਕਹਿੰਦੇ ਜਿੱਥੇ ਵੀ ਮੈਂ ਜਾਂਦਾ ਹਾਂ ਤੂੰ ਮੇਰੇ ਨਾਲ ਹੀ ਚੱਲਦਾ ਹੈ, ਕਿਉਂਕਿ ਰੱਬ ਦਾ ਵੱਖਰਾ, ਰੱਬ ਦਾ ਵੱਖਰਾ, ਰੱਬ ਤਾਂ ਨਾਲ ਹੈ। ਬੁੱਲੇ ਸ਼ਾਹ ਨੇ ਇਹ ਗੱਲ ਇਸ ਤਰ੍ਹਾਂ ਆਖ ਦਿੱਤੀ, ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਰੱਬ ਵੱਖਰਾ ਨਹੀਂ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਕਿ ਮੈਂ ਜਿੱਥੇ ਵੀ ਜਾਂਦਾ ਤੂੰ ਉੱਥੇ ਨਾਲ ਹੀ ਹੈ, ਤੂੰ ਵੱਖਰਾ ਨਹੀਂ ਹੈ। ਮੈਂ ਜਿੱਥੇ ਵੀ ਵੇਖਦਾ, ਗੁਰੂ ਅਰਜਨ ਸਾਹਿਬ ਕਹਿੰਦੇ ਤੂੰ ਮੈਨੂੰ ਨਜ਼ਰ ਆਉਂਦਾ ਹਰ ਇੱਕ ਥਾਂ ਤੇ। ਜੈ ਜੈ ਪੇਖੂੰ ਤੈ ਹਜ਼ੂਰ, ਦੂਰ ਕਤੋ ਨਾ ਜਾਈ, ਰੱਬ ਰਿਹਾ ਸਰਬੱਤਰ ਮੈਂ ਮਨ ਸਦਾ ਧਿਆਈ। ਐ ਮੇਰੇ ਮਨਾ, ਉਹਨੂੰ ਸਦਾ ਧਿਆਇਆ ਕਰ, ਉਹ ਹਰ ਇੱਕ ਥਾਂ ਤੇ ਰਮਿਆ ਹੋਇਆ। ਜੈ ਜੈ ਪੇਖੂੰ, ਮੈਂ ਜਿੱਥੇ ਜਿੱਥੇ ਵੇਖਦਾ ਨਾ ਉੱਥੇ ਹੀ ਤੂੰ ਨਜ਼ਰ ਆਉਂਦਾ, ਹਰ ਇੱਕ ਥਾਂ ਤੇ ਤੂੰ ਨਜ਼ਰ ਆਉਂਦਾ। ਤੇ ਸਤਿਗੁਰੂ ਕਹਿੰਦੇ ਉਹ ਹਰ ਇੱਕ ਥਾਂ ਤੇ ਹਾਜ਼ਰ ਨਾਜ਼ਰ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਗਤ ਨਾਮਦੇਵ ਜੀ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਭਾਵ ਸਭ ਥਾਵਾਂ ਤੇ ਰੱਬ ਹੈ, ਪਰਮਾਤਮਾ। ਉਹ ਵੱਖਰਾ ਨਹੀਂ ਹੈ। ਅਸੀਂ ਉਹ ਤੋਂ ਵੱਖਰੇ ਨਹੀਂ ਹੋ ਸਕਦੇ, ਉਹ ਸਾਡੇ ਤੋਂ ਵੱਖਰਾ ਨਹੀਂ।
ਉਹ ਸਾਡੇ ਅੰਦਰ ਵਸਦਾ ਹੈ, ਉਹ ਸੰਸਾਰ 'ਚ ਵਸਦਾ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਘਟ ਘਟ ਮੈਂ ਹਰ ਜੂ ਬਸੇ ਸੰਤਨ ਕਰੋ ਪੁਕਾਰ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਅੰਦਰੋਂ ਵੇਖਿਆ ਉਹ ਪੁਕਾਰ ਪੁਕਾਰ ਕੇ ਕਹਿੰਦੇ ਨੇ ਕਿ ਹਰ ਇੱਕ ਥਾਂ ਤੇ ਰੱਬ ਵਸਦਾ ਹੈ, ਹਰ ਇੱਕ ਥਾਂ ਤੇ ਪਰਮਾਤਮਾ ਵਸਦਾ ਹੈ। ਉਹ ਪੁਕਾਰ ਕੇ ਕਹਿੰਦੇ ਨੇ ਕਿ ਇਹ ਬੰਦੇ, ਉਹਦੇ ਬਿਨਾਂ ਦੂਜਾ ਹੋਰ ਕੋਈ ਹੈ ਹੀ ਨਹੀਂ। ਇੱਕੋ ਹੀ ਰੱਬ ਹੈ, ਇੱਕੋ ਪਰਮਾਤਮਾ ਹੈ ਜਿਹੜਾ ਹਰ ਇੱਕ ਥਾਂ ਤੇ ਹੈ। ਜਿੱਥੇ ਵੀ ਚਲੇ ਜਾਵੇਂ ਉੱਥੇ ਰੱਬ ਹੈ, ਕਿਉਂਕਿ ਰੱਬ ਤੇਰੇ ਤੋਂ ਵੱਖਰਾ ਨਹੀਂ, ਤੂੰ ਰੱਬ ਤੋਂ ਵੱਖਰਾ, ਰੱਬ ਤੇਰੇ ਅੰਦਰ ਵਸਦਾ ਹੈ। ਜਦੋਂ ਉਹਨੂੰ ਅੰਦਰੋਂ ਵੇਖੇਗਾ, ਫਿਰ ਮਹਾਰਾਜ ਕਹਿੰਦੇ ਬਾਹਰੋਂ ਵੀ ਨਜ਼ਰ ਆਏਗਾ। ਬਾਹਰ ਭੀਤਰ ਏਕੋ ਜਾਣੋ ਏਕ ਗੁਰ ਗਿਆਨ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਕਹਿੰਦੇ ਬਾਹਰ ਤੇ ਭੀਤਰ, ਅੰਦਰ ਤੇ ਬਾਹਰ, ਬਾਹਰ ਇੱਕੋ ਹੀ ਰੱਬ ਹੈ, ਇੱਕੋ ਪਰਮਾਤਮਾ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ, ਅੰਦਰੋਂ ਵੇਖਦਾ ਹੈ ਕੋਈ ਇਨਸਾਨ, ਗੁਰੂ ਦੀ ਕਿਰਪਾ ਨਾਲ ਜਦੋਂ ਅੰਦਰੋਂ ਵੇਖਦਾ ਹੈ, ਫਿਰ ਉਹਨੂੰ ਹਰ ਇੱਕ ਥਾਂ ਤੇ ਰੱਬ ਨਜ਼ਰ ਆਉਂਦਾ ਹੈ। ਉਹਨੂੰ ਨਾ ਕੋਈ ਬਹੁਤਾ ਆਪਣਾ ਲੱਗਦਾ ਹੈ, ਨਾ ਕੋਈ ਉਹਨੂੰ ਬੇਗਾਨਾ ਲੱਗਦਾ, ਉਹਨੂੰ ਸਾਰੇ ਇੱਕੋ ਜਿਹੇ ਲੱਗਦੇ ਕਿ ਸਾਰੇ ਇੱਕੋ ਹੀ ਨੇ, ਸਾਰਿਆਂ ਵਿੱਚ ਇੱਕੋ ਹੀ ਰੱਬ ਹੈ, ਇੱਕੋ ਹੀ ਪਰਮਾਤਮਾ ਹੈ। ਇਹ ਇੱਕ ਅਵਸਥਾ ਦਾ ਜ਼ਿਕਰ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ, ਇਹ ਇੱਕ ਅਵਸਥਾ ਬਣਦੀ ਹੈ ਇਨਸਾਨ ਦੀ ਕਿ ਜਦੋਂ ਅੰਦਰੋਂ ਵੇਖ ਲੈਂਦਾ ਰੱਬ ਨੂੰ, ਫਿਰ ਉਹਨੂੰ ਹਰ ਇੱਕ ਥਾਂ ਤੇ ਰੱਬ ਨਜ਼ਰ ਆਉਂਦਾ ਹੈ। ਉਹਨੂੰ ਦੂਜਾ ਨਜ਼ਰ ਨਹੀਂ, ਉਹਨੂੰ ਰੱਬ ਨਜ਼ਰ ਆਉਂਦਾ। ਉਹਦੇ ਅੰਦਰੋਂ ਮੇਰ ਤੇਰ ਦੁਬਿਧਾ ਦਵੈਤ ਆਦਿ ਖਤਮ ਹੋ ਜਾਂਦੀ ਹੈ, ਉਹਦੇ ਅੰਦਰੋਂ ਖਤਮ ਹੋ ਜਾਂਦੀ ਹੈ ਚੀਜ਼। ਇਸ ਕਰਕੇ ਉਹਨੂੰ ਹਰ ਇੱਕ ਥਾਂ ਤੇ ਰੱਬ ਨਜ਼ਰ ਆਉਂਦਾ ਹੈ ਕਿ ਰੱਬ ਹੀ ਹੈ, ਪਰਮਾਤਮਾ ਹੀ ਹੈ, ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਨਹੀਂ।